अपने मौसी के लड़के दो अर्जन और सर्जन के शीश काट दिए थे। तो देख पा रहे हैं, ये अर्जन सर्जन जोड़ों की समाधि है।
ਅਤੇ ਕਿਹਾ ਜਾਂਦਾ ਵੀ ਜ- ਜਿਹੜੀਆਂ ਵੀ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ, ਉਹਨਾਂ ਦਾ ਹਰੇਕ ਤਰੀਕੇ ਦਾ ਦੁੱਖ ਉਹ ਦੂਰ ਹੋ ਜਾਂਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਰਾਜਸਥਾਨ ਦੇ ਵਿੱਚ। ਆ ਤੁਸੀਂ ਸਾਰੇ ਜਿਹੜੇ ਪਿੱਛੇ ਖੇਤ ਦੇਖ ਰਹੇ ਹੋ, ਟਿੱਬੇ ਦੇਖ ਰਹੇ ਹੋ, ਇਹ ਸਾਰੇ ਰਾਜਸਥਾਨ ਦੇ ਟਿੱਬੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਐਵੇਂ ਦੀ ਐਵੇਂ ਦਾ ਸਥਾਨ ਦਿਖਾਵਾਂਗੇ, ਐਵੇਂ ਦੇ ਸਥਾਨ ਦੇ ਦਰਸ਼ਨ ਕਰਵਾਵਾਂਗੇ ਜਿਸ ਸਥਾਨ ਤੇ ਗੂੱਗਾ ਜੀ ਦਾ ਜਿਹੜਾ ਉਹ ਯੁੱਧ ਹੋਇਆ ਸੀ। ਜਿਹੜਾ ਗੂੱਗਾ ਜੀ ਦਾ ਜਨਮ ਸਥਾਨ ਆ ਦਦਰੇਵਾ ਧਾਮ, ਉਸ ਤੋਂ ਤਕਰੀਬਨ ਆਪਾਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਖੜੇ ਆ। ਦਦਰੇਵਾ ਧਾਮ ਤੋਂ ਉਸ ਜਿਹੜਾ ਯੁੱਧ ਦਾ ਸਥਾਨ ਆ, ਯੁੱਧ ਸਥਲ ਜਿਹਨੂੰ ਕਿਹਾ ਜਾਂਦਾ ਹੈ, ਉਹਦੀ ਦੂਰੀ ਨੌਂ ਕਿਲੋਮੀਟਰ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਉਹ ਸਾਰਾ ਸਥਾਨ ਆਪਾਂ ਦਿਖਾਵਾਂਗੇ, ਉਹ ਸਥਾਨ ਦਾ ਸਾਰਾ ਇਤਿਹਾਸ ਤੁਹਾਨੂੰ ਦੱਸਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਉਹ ਸਾਰਾ ਸਥਾਨ ਤੁਹਾਨੂੰ ਜਿਹੜਾ ਉਹ ਦਿਖਾਉਨੇ ਆ। ਖੁੱਡੀ ਪਿੰਡ ਦੇ ਵਿੱਚ ਜਿਹੜਾ ਉਹ ਸਥਾਨ ਆ, ਖੁੱਡੀ ਗਾਉਂ ਉਹਨੂੰ ਜਿਹੜਾ ਉਹ ਕਿਹਾ ਜਾਂਦਾ। ਬਾਕੀ ਸਾਰੀ ਜਾਣਕਾਰੀ ਆਪਾਂ ਉੱਥੇ ਜਾ ਕੇ ਦਵਾਂਗੇ। ਤੇ ਇੱਧਰ ਤੁਸੀਂ ਇਹ ਪਿੱਛੇ ਖੇਤ ਦੇਖੋ ਹਨਾ, ਇਸ ਤਰ੍ਹਾਂ ਦੀ ਇੱਥੇ ਖੇਤੀਬਾੜੀ ਹੁੰਦੀ ਹੈ ਰਾਜਸਥਾਨ ਦੇ ਵਿੱਚ। ਤੇ ਪਿੱਛੇ ਮੂੰਗਫਲੀ ਦੇ ਖੇਤ ਨੇ ਸਾਰੇ ਇਹ ਜਿਹੜੇ ਤੁਸੀਂ ਆ ਦੇਖ ਰਹੇ ਹੋਗੇ। ਮੂੰਗਫਲੀ ਹੋ ਗਈ, ਮੂੰਗੀ, ਇਸ ਤਰ੍ਹਾਂ ਦੀਆਂ ਇੱਥੇ ਫਸਲਾਂ ਜਿਹੜੀਆਂ ਉਹ ਲੱਗਦੀਆਂ ਨੇ ਕਿਉਂਕਿ ਪਾਣੀ ਦੀ ਘਾਟ ਹੈ। ਤੇ ਇਹ ਚੂਰੂ ਜ਼ਿਲ੍ਹਾ, ਚੂਰੂ ਡਿਸਟ੍ਰਿਕਟ ਦੇ ਵਿੱਚ ਆਪਾਂ ਇਸ ਸਮੇਂ ਹੈਗੇ ਆ।
ਇਹ ਜਿਹੜਾ ਗੂੱਗਾ ਜੀ ਦਾ ਯੁੱਧ ਵਾਲਾ ਸਥਾਨ ਹੈ, ਇਹ ਦਦਰੇਵੇ ਪਿੰਡ ਤੋਂ ਨੌ ਕਿਲੋਮੀਟਰ ਹੈ, ਜਿਹੜਾ ਕਿ ਉਹਨਾਂ ਦਾ ਜਨਮ ਸਥਾਨ ਹੈ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ ਦਾ ਜਨਮ ਸਥਾਨ ਦਿਖਾਇਆ ਸੀਗਾ, ਜੇ ਉਸ ਦੇ ਨਹੀਂ ਦਰਸ਼ਨ ਕੀਤੇ ਤਾਂ ਉਹ ਵੀ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਕਰ ਸਕਦੇ ਹੋ, ਹੈ ਨਾ। ਬਾਕੀ ਜਿਹੜਾ ਇਹ ਸਾਰਾ ਇਲਾਕਾ ਆਪਾਂ ਜਿੱਥੇ ਹੁਣ ਸਫ਼ਰ ਕਰ ਰਹੇ ਹਾਂ, ਇਹ ਸਾਰਾ ਖੇਤੀਬਾੜੀ ਵਾਲਾ ਏਰੀਆ ਅਤੇ ਆਲੇ ਦੁਆਲੇ ਕੁਛ ਨਹੀਂ ਹੈਗਾ, ਇੱਥੇ ਸਾਰੇ ਖੇਤ ਹੀ ਖੇਤ ਨੇ। ਦਦਰੇਵੇ ਪਿੰਡ ਤੋਂ ਬਾਅਦ 'ਚੋਂ ਬਸ ਬਾਰ-ਬਾਰ ਜਦੋਂ ਆਪਾਂ ਨਿਕਲੇ ਦਦਰੇਵੇ ਪਿੰਡ ਤੋਂ ਤਾਂ ਸਾਰੇ ਖੇਤੀਬਾੜੀ ਵਾਲੇ ਇਲਾਕਾ, ਖੇਤ ਹੀ ਨੇ, ਖਾਲੀ ਪਈ ਹੈ ਜ਼ਮੀਨ। ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਹੀ ਆ, ਬਹੁਤ ਬਹੁਤ ਸਾਰਾ ਏਰੀਆ ਹੈ ਨਾ, ਕਈ ਕਈ ਕਿਲੋਮੀਟਰ 'ਤੇ ਕੁਛ ਵੀ ਨਹੀਂ ਆਉਂਦਾ, ਵੀਹ ਵੀਹ ਕਿਲੋਮੀਟਰ, ਪੰਦਰਾਂ ਪੰਦਰਾਂ ਕਿਲੋਮੀਟਰ ਇਸੇ ਤਰ੍ਹਾਂ ਖੇਤ ਹੀ ਖੇਤ ਨੇ, ਬਿਲਕੁਲ ਖਾਲੀ, ਹੈ ਨਾ। ਅਤੇ ਆਪਾਂ ਪਹੁੰਚਦੇ ਹਾਂ ਹੁਣ ਖੁੱਡੀ ਪਿੰਡ ਦੇ ਵਿੱਚ, ਜਿਹੜਾ ਇਹ ਯੁੱਧ ਵਾਲਾ ਸਥਾਨ ਬਣਿਆ ਹੋਇਆ ਗੂੱਗਾ ਜੀ ਦਾ।
ਆਪਾਂ ਪਹੁੰਚ ਗਏ ਜੀ ਖੁੱਡੀ ਗਾਉਂ। ਇੱਥੇ ਸਥਾਨ ਜਿਹੜਾ ਉਹ ਬਣਿਆ ਹੋਇਆ ਜਿੱਥੇ ਉਹ ਯੁੱਧ ਹੋਇਆ ਸੀ। ਸਾਹਮਣੇ ਤੁਸੀਂ ਉਹ ਜਿਹੜਾ ਸਥਾਨ ਦੇਖ ਰਹੇ ਹੋ, ਇੱਥੇ ਮੁੱਖ ਸਥਾਨ ਆ। ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾਉਣੇ ਆ। ਪਹਿਲਾਂ ਇੱਕ ਆਪਾਂ ਤੁਹਾਨੂੰ ਤਲਾਬ ਦੇ ਦਰਸ਼ਨ ਕਰਵਾਉਣੇ ਆ, ਜਿਹੜਾ ਕਿ ਤਲਾਬ ਗੋਗਾ ਜੀ ਨੇ ਆਪਣੇ ਹੱਥਾਂ ਨਾਲ ਜਿਹੜਾ ਉਹ ਪੱਟਿਆ ਸੀਗਾ, ਉਹਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ। ਗੂੱਗਾ ਜੀ ਦੇ ਸਮੇਂ ਦਾ ਜਿਹੜਾ ਇਹ ਤਲਾਬ ਹੈ ਤੇ ਇੱਥੇ ਇੱਕ ਇਤਿਹਾਸਕ ਉਹ ਰੁੱਖ ਵੀ ਹੈਗਾ ਹਨਾ, ਤੇ ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਾਂਗੇ। ਬਾਕੀ ਇਹ ਸਥਾਨ ਤੇ ਵੀ ਬਹੁਤ ਭਾਰੀ ਇਹ ਦਿਨਾਂ ਦੇ ਵਿੱਚ ਇਕੱਠ ਰਹਿੰਦਾ, ਸੰਗਤਾਂ ਜਿਹੜਾ ਉਹ ਆਉਂਦੀਆਂ ਨੇ। ਜਿੰਨੀਆਂ ਵੀ ਸੰਗਤਾਂ ਗੋਗਾ ਮੜੀ ਤੇ ਆਉਂਦੀਆਂ ਨੇ ਜਾਂ ਜਨਮ ਸਥਾਨ ਤੇ ਆਉਂਦੀਆਂ ਨੇ, ਉਹ ਫਿਰ ਸਾਰੀਆਂ ਸੰਗਤਾਂ ਇਸ ਸਥਾਨ ਤੇ ਜਿਹੜਾ ਆ ਕੇ ਉਹ ਮੱਥਾ ਟੇਕਦੀਆਂ ਨੇ। ਸੋ ਚੱਲਦੇ ਹਾਂ ਆਪਾਂ ਤੁਹਾਨੂੰ ਉਹ ਜਿਹੜਾ ਤਲਾਬ ਦੇ ਦਰਸ਼ਨ ਕਰਵਾਉਂਦੇ ਹਾਂ, ਫਿਰ ਆ ਜਿਹੜਾ ਮੁੱਖ ਸਥਾਨ ਬਣਿਆ ਹੋਇਆ ਅੰਦਰ, ਫਿਰ ਇਹਦੇ ਦਰਸ਼ਨ ਕਰਵਾਵਾਂਗੇ। ਆਪਾਂ ਤੁਹਾਨੂੰ ਇਤਿਹਾਸਿਕ ਤਲਾਬ ਦੇ ਜਿਹੜੇ ਉਹ ਦਰਸ਼ਨ ਕਰਵਾਉਂਦੇ ਹਾਂ। ਇਸ ਸਮੇਂ ਜਿਹੜੇ ਤੁਸੀਂ ਤਲਾਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਤਲਾਬ ਗੋਗਾ ਜੀ ਨੇ ਆਪਣੇ ਹੱਥਾਂ ਨਾਲ ਜਿਹੜਾ ਉਹ ਤਿਆਰ ਕੀਤਾ ਸੀ, ਹੱਥਾਂ ਨਾਲ ਪੁੱਟ ਕੇ ਜਿਹੜਾ ਇਹ ਤਲਾਬ ਉਹ ਬਣਾਇਆ ਸੀਗਾ। ਤੇ ਜਿੰਨੀਆਂ ਵੀ ਸੰਗਤਾਂ ਹੁਣ ਇਸ ਸਥਾਨ ਤੇ ਆਉਂਦੀਆਂ ਨੇ, ਇਸ ਤਲਾਬ ਦੇ ਵਿੱਚ ਆ ਕੇ ਇਸ਼ਨਾਨ ਕਰਦੀਆਂ ਨੇ। ਅਤੇ ਕਿਹਾ ਜਾਂਦਾ ਵੀ ਜਿਹੜੀਆਂ ਵੀ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ, ਉਹਨਾਂ ਦਾ ਹਰੇਕ ਤਰੀਕੇ ਦਾ ਦੁੱਖ ਉਹ ਦੂਰ ਹੋ ਜਾਂਦਾ। ਇਹ ਤਲਾਬ ਦੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਆਹ ਸਾਈਡ ਜਿਹੜਾ ਉਹ ਸਥਾਨ ਹੈ, ਜਿਹੜਾ ਮੁੱਖ ਸਥਾਨ ਹੈ, ਆਪਾਂ ਉਹਦੇ ਵੀ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾਵਾਂਗੇ ਹਨਾ ਆਹ ਸਾਈਡ ਤੇ। ਇੱਕ ਇੱਥੇ ਇਤਿਹਾਸਕ ਰੁੱਖ ਵੀ ਹੈਗਾ ਗੂੱਗਾ ਜੀ ਦੇ ਸਮੇਂ ਦਾ, ਬਹੁਤ ਪੁਰਾਤਨ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾ ਦਾਂਗੇ। ਆਹ ਤੁਸੀਂ ਤਲਾਬ ਦੇ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਸਾਰੀਆਂ ਸੰਗਤਾਂ ਫਿਰ ਆ ਕੇ ਇੱਥੇ ਇਸ਼ਨਾਨ ਕਰਦੀਆਂ ਨੇ। ਇਹ ਤਲਾਬ ਉਸ ਸਮੇਂ ਦਾ ਹੀ ਆ, ਗੂੱਗਾ ਜੀ ਦੇ ਸਮੇਂ ਦਾ, ਬਹੁਤ ਪੁਰਾਤਨ ਇਹ ਤਲਾਬ ਹੈ। ਤੇ ਇੱਥੇ ਇਤਿਹਾਸਕ ਜਿਹੜਾ ਇਹ ਰੁੱਖ ਆ, ਇਸ ਸਮੇਂ ਜਿਹੜੇ ਤੁਸੀਂ ਰੁੱਖ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਰੁੱਖ ਇੱਥੇ ਪੰਦਰਾਂ ਸੌ ਸਾਲ ਪੁਰਾਣਾ ਰੁੱਖ ਆ, ਇਤਿਹਾਸਕ ਰੁੱਖ ਆ ਇਹ, ਗੂੱਗਾ ਜੀ ਦੇ ਸਮੇਂ ਦਾ ਹੀ ਇਹ ਰੁੱਖ ਆ ਹਨਾ, ਇਸ ਸਥਾਨ ਦੇ ਬਿਲਕੁਲ ਨੇੜੇ। ਤੇ ਆਹ ਸਾਈਡ ਤੁਹਾਨੂੰ ਆਪਾਂ ਤਲਾਬ ਦੇ ਜਿਹੜੇ ਦਰਸ਼ਨ ਕਰਵਾਏ ਸੀ, ਤਲਾਬ ਦੇ ਬਿਲਕੁਲ ਨੇੜੇ ਜਿਹੜਾ ਇਹ ਰੁੱਖ ਆ, ਪੁਰਾਤਨ ਜਿਹੜਾ ਰੁੱਖ ਆ, ਹਲੇ ਤੱਕ ਵੀ ਬਿਲਕੁਲ ਉਸੇ ਤਰ੍ਹਾਂ ਤੁਸੀਂ ਜਿਹੜਾ ਉਹ ਰੁੱਖ ਦੇ ਦਰਸ਼ਨ ਆ ਉਹ ਕਰ ਸਕਦੇ ਹੋ। ਹਲੇ ਵੀ ਉਸੇ ਤਰ੍ਹਾਂ ਰੁੱਖ ਇੱਥੇ ਜਿਹੜਾ ਉਹ ਮੌਜੂਦ ਆ, ਦਰਸ਼ਨ ਕਰੋ ਜੀ। ਤੇ ਫਿਰ ਇੱਥੇ ਸੰਗਤਾਂ ਆਉਂਦੀਆਂ ਨੇ, ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਆ ਕੇ ਇਹ ਸਥਾਨ ਦੇ ਵੀ ਜਿਹੜਾ ਉਹ ਦਰਸ਼ਨ ਕਰਕੇ ਜਾਂਦੀਆਂ ਨੇ ਹਨਾ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰਲੇ ਸਥਾਨ ਦੇ ਜਿਹੜੇ ਉਹ ਦਰਸ਼ਨ ਵੀ ਕਰਵਾ ਦਾਂਗੇ ਆਂਗੇ। ਤੇ ਇੱਥੇ ਵੀ ਉਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਹਨਾ ਇਹ ਦਿਨਾਂ ਦੇ ਵਿੱਚ, ਕਿਉਂਕਿ ਸੰਗਤਾਂ ਆਉਂਦੀਆਂ ਨੇ ਇਹ ਸਥਾਨ ਦੇ ਉੱਪਰ ਦਰਸ਼ਨ ਕਰਨ ਵਾਸਤੇ। ਚੱਲਦੇ ਹਾਂ ਜੀ ਆਪਾਂ ਜਿਹੜਾ ਇੱਥੇ ਮੁੱਖ ਸਥਾਨ ਆ ਉਹਦੇ ਆਪਾਂ ਦਰਸ਼ਨ ਕਰਦੇ ਹਾਂ। ਤੇ ਇੱਥੇ ਚਾਰੇ ਪਾਸੇ ਜਿਹੜੀਆਂ ਉਹ ਦੁਕਾਨਾਂ ਲੱਗਦੀਆਂ ਨੇ, ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਫਿਰ ਇੱਥੋਂ ਅੰਦਰ ਮੱਥਾ ਟੇਕਣ ਵਾਸਤੇ ਜਿਹੜਾ ਉਹ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਹਨਾ ਇਹ ਸਥਾਨ ਦੇ ਉੱਪਰੋਂ ਤੇ ਇਹ ਦੁਕਾਨਾਂ ਦੇ ਉੱਪਰੋਂ। ਤੇ ਚੱਲਦੇ ਹਾਂ ਜੀ ਆਪਾਂ ਤੁਹਾਨੂੰ ਇਹ ਮੁੱਖ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਵਾ ਦਾਂਗੇ ਆ। ਇਹ ਜਿਹੜਾ ਯੁੱਧ ਸਥਲ ਹੈ, ਯੁੱਧ ਦਾ ਇਹ ਸਥਾਨ ਆ ਸਾਰਾ, ਇਹ ਤੁਸੀਂ ਜਿਹੜਾ ਦੇਖ ਰਹੇ ਹੋ ਹਨਾ। ਇਹ ਜਿਹੜਾ ਇੱਥੇ ਮੁੱਖ ਸਥਾਨ ਹੈ ਜੀ, ਉੱਪਰ ਲਿਖਿਆ ਹੋਇਆ ਜੈ ਸ਼੍ਰੀ ਜਾਹਰਵੀਰ ਗੂੱਗਾ ਜੀ ਯੁੱਧ ਧਾਮ ਖੁੱਡੀ Dungi Daber. ਇਹ ਖੁੱਡੀ ਗਾਉਂ ਦੇ ਵਿੱਚ ਹੈ, ਖੁੱਡੀ ਪਿੰਡ ਦੇ ਵਿੱਚ ਜਿਹੜਾ ਇਹ ਸਥਾਨ ਹੈ। ਗੂਗਲ ਮੈਪ ਦੇ ਉੱਪਰ ਇਹਦੀ ਲੋਕੇਸ਼ਨ ਜਿਹੜੀ ਆਸਾਨੀ ਨਾਲ ਮਿਲ ਜਾਂਦੀ ਆ ਜੇ ਤੁਸੀਂ ਇੱਥੇ ਭਰੋਗੇ ਹਨਾ। ਖੁੱਡੀ ਗਾਉਂ ਦੇ ਵਿੱਚ ਇਹ ਜਿਹੜਾ ਇਹ ਸਥਾਨ ਹੈ।
जय जाहरवीर गोगा जी महाराज की जय, अर्जन सर्जन जोड़े धाम की जय, गुरु गोरखनाथ जी की जय। देखिए आपको मैं दिखाने जा रहा हूँ, ये अर्जन और सर्जन और जाहरवीर गोगा जी महाराज का संघर्ष हुआ था। इस जगह का नाम गांव खुड्डी, तहसील तहसील राजगढ़, जिला सादुल जिला चूरू। ये बाबा जाहरवीर का युद्ध स्थल पे ज़मीन से प्राकृतिक ज़मीन से निकली हुई मूर्तियाँ, जिसको जाहरवीर गोगा जी महाराज की है, वो एक घोड़े पे दो भाई सवार हैं जिनके शीश कलाम हो रहे हैं, वो अर्जन सर्जन है। और ये अर्जन सर्जन की समाधि है, पीछे आप देख पा रहे हैं, ये अर्जन सर्जन जोड़ों की समाधि है। यहाँ गोगा जी महाराज व अर्जन सर्जन जोड़ों का भारी संघर्ष हुआ था, तो गोगा जी महाराज ने सरवर की पाल पे अपने मौसी के लड़के दो अर्जन और सर्जन के शीश काट दिए थे। तो देख पा रहे हैं एक घोड़े पे दो भाई हैं, दोनों के शीश कलाम है, शीश कटे हुए हैं बिल्कुल भी। एक गोगा जी महाराज घोड़े से पीछे हुए हैं। ये ज़मीन से विक्रम संवत एक हज़ार इकतीस सावन सुदी एकादशी बार आदित्य वार इसके ऊपर लिखाई है जी। ये इनको एक हज़ार अड़तालीस साल हो गए हैं ये ज़मीन से प्राप्त हुई हुई।
ये जगह राजगढ़ सादुलपुर से दस बारह किलोमीटर है, ददरेवा से दस किलोमीटर है, यहाँ से गोगा मेडी डबल हाईवे रोड जा रहा है, ये सत्तर किलोमीटर है। आई मैड़ी है गोगा जी महाराज की, इससे पहले कच्ची मैड़ी थी, आज एक हज़ार अड़तालीस साल हो गए। देखिए, अगर हाथ से मूर्ति बनाते तो ये स्थापना की हुई गुरु गोरखनाथ जी की मूर्ति ऐसी बनाते, लेकिन ये प्राकृतिक ज़मीन से निकला हुआ एक घोड़े पे सवार गोगा जी महाराज है और उधर एक घोड़े पे दो भाई हैं जिनके शीश बिल्कुल कटे हुए हैं। ये अर्जन सर्जन है। इनकी खुदाई भी करके देखी गई है। गांव से सौ डेढ़ सौ आदमी आते थे, इसको खोद के देखते थे। जैसे पेड़ की जड़ चलती है ऐसे जड़ चलती रहती थी। किसी की ताकत नहीं है कि उठा के पिंड में ले जाएं, गांव में ले जाएं, अच्छा स्थान बनाएं। जैसे खोदते थे, सुबह आते थे, मिट्टी बराबर पाती थी, बाहर से नाग डोलते थे, गांव वालों को फुकार मारते थे, आए उधर से ही गाँव वाले वापस चल जाते थे। किसी की ताकत नहीं है इस मूर्तियों को उखाड़ के गाँव में ले जाएं। बोल सनातन धर्म की जय।
मिस्टर राजेश डाबरा, मैड़ी के अंदर चाय चाय का इंतजाम किया जाए।
ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਏ ਨੇ ਜੀ, ਜਿਹੜਾ ਮੁੱਖ ਸਥਾਨ ਹੈ ਨਾ, ਅੰਦਰ ਤੁਹਾਨੂੰ ਜਿਹੜੀਆਂ ਮੂਰਤਾਂ ਦੇ ਦਰਸ਼ਨ ਕਰਵਾਏ ਨੇ ਜਿਹੜੀਆਂ ਇੱਥੋਂ ਧਰਤੀ ਦੇ ਵਿੱਚੋਂ ਨਿਕਲੀਆਂ ਨੇ। ਇਹ ਜਿਹੜਾ ਤੁਸੀਂ ਸਾਰਾ ਸਥਾਨ ਦੇਖ ਰਹੇ ਹੋ, ਇਹ ਸਾਰੀ ਜ਼ਮੀਨ ਦੇਖ ਰਹੇ ਹੋ, ਇਹ ਜ਼ਮੀਨ ਦੇ ਵਿੱਚ ਜਿਹੜਾ ਯੁੱਧ ਹੋਇਆ ਸੀਗਾ ਹਨਾ, ਇਹ ਸਾਰਾ ਜਿਹੜਾ ਯੁੱਧ ਵਾਲਾ ਸਥਾਨ ਆ, ਕਾਫੀ ਇਹ ਜ਼ਮੀਨ ਆ, ਆ ਸਾਰਾ ਇਲਾਕਾ ਜਿਹੜਾ ਉਹ ਖਾਲੀ ਪਿਆ ਆਲੇ ਦੁਆਲੇ ਵਾਲਾ, ਇਹ ਸਥਾਨ ਸੀ ਸਾਰਾ ਜੀ ਯੁੱਧ ਵਾਲਾ। ਆਪਾਂ ਇੱਥੇ ਤਲਾਬ ਦੇ ਦਰਸ਼ਨ ਕਰਵਾਏ ਨੇ, ਇਤਿਹਾਸਕ ਰੁੱਖ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਏ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਜੀ ਗੂੱਗਾ ਜੀ ਦਾ ਜਿਹੜਾ ਉਹ ਯੁੱਧ ਵਾਲਾ ਸਥਾਨ, ਜਿਸ ਸਥਾਨ ਤੇ ਜਿਹੜਾ ਉਹ ਯੁੱਧ ਹੋਇਆ ਸੀਗਾ ਅਤੇ ਅ, ਅਰਜਨ ਤੇ ਸਰਜਣ ਦੇ ਉਹਨਾਂ ਨੇ ਜਿਹੜੇ ਉਹ ਸਿਰ ਕੱਟੇ ਸੀਗੇ, ਤੇ ਜਿਹੜੀਆਂ ਵੀ ਇਤਿਹਾਸਕ ਅ, ਚੀਜ਼ਾਂ ਸੀਗੀਆਂ ਇੱਥੇ, ਇਤਿਹਾਸਕ ਵਸਤਾਂ ਸੀਗੀਆਂ, ਉਹਨਾਂ ਦੇ ਆਪਾਂ ਦਰਸ਼ਨ ਕਰਵਾਏ ਨੇ ਜਿਹੜੇ ਗੂੱਗਾ ਜੀ ਦੇ ਸਮੇਂ ਦੀਆਂ ਨੇ, ਜਿਵੇਂ ਇਤਿਹਾਸਕ ਰੁੱਖ। ਸੋ ਇਸ ਵਲੌਗ ਨੂੰ ਇੱਥੇ ਆਪਾਂ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।